ਦਰਬਾਰ ਸਾਹਿਬ ਦਰਬਾਰ ਸਾਹਿਬ ਅਜੀਬ ਕਰਮਾਂ ਦੇ ਦੇ ਸੁਭਾਈ ਮਾਨ ਚਾਹੰਦੋ ਯਾਰ ਗੁਰੂ ਖਾਲਸਾ ਜੀ ਆਓ ਸਭ ਤੋਂ ਪਹਿਲਾਂ ਗੁਰੂ ਦੇ ਦੀ ਸਾਜ ਬਣ ਗਏ ਯਾਰ ਚਾਹੰਦੋ ਯਾਰ ਆਹਨੇ ਗੁਰੂ ਦੇ ਕੀ ਫਤਹਿ ਇਹ ਗੁਰੂ ਦਾ ਪੰਗ ਯਾਰਾ ਹੈ ਕੋ ਲਖਣ ਹੈ ਜਵਾਬ ਨਹੀਂ ਕਰਨਾ ਬਸ ਸਾਜਾ ਨਾ ਦੱਸਣੀ ਹਰਜੀ ਸਿੰਘ ਪਿਛਲੇ ਦਿਨਾਂ ਚ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਇੱਕ ਬੰਦੇ ਦਾ ਤੁਸੀਂ ਕੀਰਤਨ ਕਰਵਾਇਆ ਉਹ ਬੰਦਾ ਛੇਕੇ ਆਇਆ ਵਾ ਉਹਦੇ ਬਾਰੇ ਕਿਹਾ ਕਿ ਆ ਵੀ ਉਹਦੇ ਨਾਲ ਰੋਟੀ ਪੇਟੀ ਦੀ ਸਾਜ ਨਹੀਂ ਰੱਖਣੀ ਤੁਸੀਂ ਉਹਦਾ ਪ੍ਰੋਗਰਾਮ ਕਰਾਇਆ ਤੁਸੀਂ ਅਕਾਲ ਤਖਤ ਸਾਹਿਬ ਕੋਲੋਂ ਬੰਤ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਅੱਗੇ 나오 ਮੂਜਤ ਭਾਰਤ ਦੀ ਹੋਵੇ ਜਿਸ ਵਾਰੀ ਲਈ ਲੀਡੀ ਸੋ ਦਿਨਾ ਆਪਣੀ ਮਾਰੋ ਕੇ ਕਾਹਨ ਨੁਆਰਵਾਦੀ ਹੋ ਅਗਲੇ ਹਰਕਤ ਹੋਰ ਸੁਦਾਂ ਬਾਡੀ ਦਾ ਬਾਪਰ ਮੁਕਾਸ਼ ਮਈ ਬਈ ਦੇ ਪੀੜੀ ਦੇ ਮਾਲਕ ਸ਼ੇਵਿੰਗ ਬਾਦਸ਼ਾਹ ਤਨ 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 ਸ੍ਰੀ ਗੁਰੂ ਹਰगोबिंद ਸਾਹਿਬ ਜੀ ਦੇ ਆਗਮਨ ਸਰਵ ਇੱਕੋ ਸ੍ਰੀ ਅਕਾਲ ਪੁਰਖ ਸਾਹਿਬ ਦੇ ਸਾਹਮਣੇ ਅਤੇ ਸ਼ੋਤੀਸ਼ੀ ਕਾਲ ਸਾਥੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮਕਦਸ ਮਸਜਿਦ ਸਾਜ ਸਾਚਾੜੀ ਸ਼੍ਰੀ ਸਰਵ ਜੀ ਸਾਹਿਬ ਬਰਬਾਰ ਸਾਹਿਬ ਦੇ ਪ੍ਰਗਟਾਵੇ ਸੁਭਾਈ ਮਾਨ ਗੁਰੂਤਾਸ ਸਾਹਿਬ ਆਓ ਸਭ ਤੋਂ ਪਹਿਲਾਂ ਗੁਰੂ ਤੇਜ ਦੀ ਸਾਜ ਪਾਈਏ ਵਾਹਿਗੁਰੂ ਜੀ ਦਾ ਖਾਸਾ ਬਾਣੀ ਗੁਰ ਕੀ ਪਾਠ ਇਹ ਗੁਰੂ ਦਾ ਪਲ ਇਹ ਆਰਾਧਾ ਹੈ ਇਹ ਲਖਨ ਹੈ ਸਿੱਖ ਮรรค ਜਿਨ੍ਹਾਂ ਆਪ ਪਿਆਰ ਵਹਿਤਾ ਆਤੇ ਆਪਣੀਆਂ ਪਰੰਪਰਾ ਬਾਹਰ ਦੁਨੀਆ ਦੇ ਵਿੱਚ ਫਸਲ ਵਾਲਾ ਹਰ ਸਿੱਖ ਮਾਈ ਭਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਬੂਲ ਕਰਦੇ ਹੋ ਪੰਥ ਕਰਵਤਾ ਅਤੇ ਪ੍ਰਮੁਖੀ ਅਤੇ ਚੱਲਣ ਦਾ ਹਮੇਸ਼ਾ ਜੀ ਦੇਚਾਰ ਰੱਖਦਾ ਪਿਛਲੇ ਦਿਨੀ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਭਾਸ਼ਾ ਧਾਰਕ ਦੇ ਰਾਹੀ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੇ 350 ਸਾਲਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਗਿਆਲਾ ਜੀ ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬ ਦੀ ਉਸਮਰਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀ ਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਬਹੁਤ ਵੱਡੀ ਸਿੱਧ ਸਿਧਾਂਤਾਂ ਨੂੰ ਸੱਟ ਮਾਰੀ ਗਈ ਇਤਕਰਵਕਾਂ ਦਾ ਘਾਣ ਹੋਇਆ ਔਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ ਭੰਗੜੀ ਪਾਏ ਗਏ ਇਹਦੇ ਕਾਰਨ ਸਿੱਖ ਹਿਰਦਿਆਂ ਨੂੰ ਬੜੀ ਗਹਿਰੀ ਸੱਟ ਵੱਜੀ ਦੁਨੀਆ ਭਰ ਦੀ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸਬੰਧਤ ਬੰਦਿਆਂ ਦੇ ਸੰਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ ਜਿਨ੍ਹਾਂ ਦੇ ਸੰਬੰਧ ਦੇ ਵਿੱਚ ਉਹ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਦਿਆ ਗਿਆ ਸੀ ਇੱਕ ਹਰਜੋਤ ਸਿੰਘ ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ ਔਰ ਵੱਡੀ ਗੱਲ ਇਹ ਸ਼੍ਰੀ ਆਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਕਮੈਂਡਗੀ ਵੀ ਕਰਦੇ ਦੂਜੇ ਨੇ ਜਸਵੰਤ ਸਿੰਘ ਜਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਕਿ ਉਹ ਵਿਦੇਸ਼ ਗਏ ਨੇ 13 ਤਰੀਕ ਤੱਕ ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ ਹਰਜੋਤ ਸਿੰਘ ਬੈਂਸ ਹਰਜੋਤ ਸਿੰਘ ਇੱਥੇ ਕਾਲ ਤੱਕ ਸਾਹਿਬ ਦੇ ਸਾਹਮਣੇ ਖੜੇ ਨੇ ਵਸੀਲ ਤੇ ਹਰਜੋਤ ਸਿੰਘ ਜੀ ਹਰਜੋਤ ਸਿੰਘ ਯੋਸ਼ੀਲੇ ਦੇ ਵੀ ਜੋ ਸ਼੍ਰੀ ਨਗਰ ਤੇ ਅੰਦਾ ਸਤਾਪਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਉਹਨਾਂ ਨੇ ਸਤਾਪਦੀ ਨਾਲ ਜਿਹਾ ਕਿਹਾ ਬੁਰਾ ਅਤਬ ਨਹੀਂ ਰਿਹਾ ਕਿ ਤੁਸੀਂ ਆਪਣੀ ਗਲਤੀ ਨੂੰ ਸਬਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸਤਾਪਦੀ ਦੇ ਮੌਕੇ ਤੇ ਇਹ ਵੀ ਤਾਂ ਤੰਤ ਪ੍ਰੋਗਰਾਮ ਕਰਕੇ ਸਿੱਖ ਹਿੰਦਿਆ ਨੂੰ 8 ਵਜੇ ਆ ਗੁਰੂ ਦਾ ਅਦਬ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਦਿਖਾ ਸਕੇ ਕਿ ਤੁਸੀਂ ਉੱਚੇ ਹਾਜਰ ਸੀ ਪ੍ਰੋਗਰਾਮ ਦੇ ਵਿੱਚ ਹਾਂ ਜਾਂ ਨਾ ਫਿਰ ਅਸੀਂ ਆਪਣੀ ਗਲਤੀ ਦੀ ਭੂਮਿਕਾ ਲੈਂਦੇ ਮੇਰਾ ਨਾਮ ਮਕਰਜਿਤੋ ਇਹ ਬਕਸਿੰਦ ਗੁਰੂ ਦਾ ਬਕਸੀਤਤਾ ਰਹਾ ਹੈ ਮੈਂ ਆਪਣੀ ਗਲਤੀ ਕੁਣੀ ਕਰਨਾ ਤੇ ਗੁਰਗੋਵ ਸਟੇਟੋ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ ਜਦੋਂ ਗਾਇਕ ਗਾ ਰਿਹਾ ਸੀ ਸਿ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸਭਿਆਚਾਰ ਦੇ ਮੁਤਾਬਕ ਤੇ ਖਾਸ ਕਰਕੇ ਜਦੋਂ ਗੁਰਮੁਖੀ ਦੀ ਸਿਧestamp ਦੀ ਰਹਿਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ ਚ ਰੋਕਿਆ

ਗੁਰਜੀਤ ਸਿੰਘ ਜੀ ਪਾਲ ਸਿੰਘ ਸੋਮਨਾਥ ਸਿੰਘ ਇਹਨਾਂ ਨੂੰ ਗੜਾ ਦੇ ਵਿੱਚ ਇੱਕ ਪਾਉ ਮਨਾਓ ਕੋਈ ਸੀ ਇੱਥੋਂ ਤੋਂ رنج جو چیپے ہوئے بندے کا روٹی پیٹی کی سانج نہیں رکھنی ਤੁਸੀਂ ਉਹਦਾ ਪ੍ਰੋਗਰਾਮ ਕਰਾਇਆ ਤੁਸੀਂ ਅਕਾਲ ਪੁਰਖ ਸਾਹਿਬ ਕੋਲ ਪੰਥ ਕੋਲ ਇਸ ਗੱਲ ਦੀ ਮਾਫੀ ਮੰਗਦੇ ਹੋ ਭੱਜ ਕੇ 나오 ਜਪਾਲ ਸਿੰਘ ਤੁਸੀਂ ਪਿਛਲੇ ਦਿਨੀ ਪੰਥ ਵਿੱਚ ਛੇਕੇ ਹੋਏ ਵਿਵਾਦ ਬੰਦੇ ਦਾ ਕੀਰਤਨ ਕਰਵਾਇਆ ਤੁਸੀਂ ਕੀਰਤਨ ਕਰਵਾਇਆ ਵਾ ਜੀ ਕੁਏ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਚ ਤੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਤੁਹਾਡੇ ਕੋਲੋਂ ਵੱਡੀ ਗਲਤੀ ਹੋਈ ਤੇ ਤੁਸੀਂ ਜਿਹਦੇ ਨਾਲ ਰੋਟੀ-ਬੇਟੀ ਦੀ ਸਾਝ ਦੀ ਰੱਖਣੀ ਉਹਦਾ ਪ੍ਰੋਗਰਾਮ ਕਰਵਾਇਆ ਜੀ ਮੰਗਦੇ ਮਾਫੀ ਮੰਗਦੇ ਹੋ ਅੱਗੇ ਜੀ ਫੋਕਟ ਸਿੰਘ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਕੋ ਸ਼ਿਕਾਇਤ ਹੋਏ ਪ੍ਰੋਫੈਸਰ ਦਰਸ਼ਨ ਸਿੰਘ ਦਾ ਜਿਹੜਾ ਕਿ ਇਹਦੇ ਨਾਲ ਕਿਹਾ ਗਿਆ ਰੋਟੀ ਬੇਟੀ ਦੀ ਸਾਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਤੁਸੀਂ ਕਰਵਾਇਆ ਤੁਸੀਂ ਇੱਕ ਵਿਵਾਦਿਤ ਬੰਦੇ ਦਾ ਛੇਕੇ ਬੰਦੇ ਦਾ ਪ੍ਰੋਗਰਾਮ ਕਰਾਇਆ ਜਿਹਦੇ ਬਾਰੇ ਸ਼੍ਰੀ ਅਕਾਲਪੁਰ ਸਾਹਿਬ ਤੋਂ ਕਿਹਾ ਗਿਆ ਹੀ ਕਿ ਉਹਦੇ ਨਾਲ ਕੋਈ ਸਾਝ ਨਹੀਂ ਰੱਖਣੀ ਤੁਸੀਂ ਗਲਤੀ ਕੀਤੀ ਆ ਇਹਦੇ ਤੁਸੀਂ ਸ਼੍ਰੀ ਅਕਾਲਪੁਰ ਸਾਹਿਬ ਤੋਂ ਤੇ ਪੰਥ ਤੋਂ ਮਾਫੀ ਮੰਗਦੇ ਹੋ ਠੀਕ ਹੈ ਬੈਠੋ ਤੁਹਾਡੇ ਸੰਬੰਧੀ ਜੋ ਵੀ ਅਸੀਂ ਸਿੰਘ ਸਾਹਿਬਾਨ ਕਰਕੇ ਤੇ ਫਿਰ ਤੁਹਾਨੂੰ ਮਕਾਮ ਤੱਕ ਸਭ ਤੋਂ ਉਦੇਸ਼ ਦਿੱਤਾ ਜਾਉ ਸਾਰਿਆਂ ਨੂੰ ਬਾਲੇ ਜੀ ਕਾ ਖਾਲਸਾ ਵਾਹਿਗੁਰੂ